ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਇੱਕ ਨਵੰਬਰ ਤੋਂ ਲੱਗਿਆ ਹੋਇਆ ਹੈ ਔਰ ਕੱਲ ਦਸ ਨਵੰਬਰ ਦੀ ਕਾਲ ਜਿਸ ਤਰੀਕੇ ਦੀ ਦਿੱਤੀ ਗਈ ਸੀ, ਪੂਰੇ ਪੰਜਾਬ ਦੇ ਟਰੈਕਟਰ ਟਰਾਲੀਆਂ, ਪੂਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪਹੁੰਚੇ। ਸੋ ਅੱਜ ਦੇ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਤਕਰੀਬਨ ਸੱਤ ਵਜੇ ਨੇ ਰਾਤ ਦੇ ਔਰ ਜਿਹੜਾ ਪ੍ਰਦਰਸ਼ਨ ਹੈ ਵਿਦਿਆਰਥੀਆਂ ਦਾ ਉਹ ਹਾਲੇ ਵੀ ਜਾਰੀ ਹੈ। ਲਗਾਤਾਰ ਜਿਹੜੇ ਵਿਦਿਆਰਥੀ ਨੇ ਉਹ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਦੂਰ ਦੂਰ ਤੱਕ ਜਿਸ ਤਰ੍ਹਾਂ ਵਿਦਿਆਰਥੀ ਜਿਹੜੇ ਨੇ ਉਹ ਜੁਟੇ ਹੋਏ ਨੇ ਔਰ ਲਗਾਤਾਰ ਜਿਹੜੀ ਭੀੜ ਹੈ ਵੱਧ ਰਹੀ ਹੈ। ਹਾਲਾਂਕਿ ਕੱਲ ਜਿਸ ਤਰੀਕੇ ਦੇ ਹਾਲਾਤ ਸੀ ਉਹ ਇਹ ਸੀ ਕਿ ਪੂਰੀ ਤਰ੍ਹਾਂ ਪੁਲਿਸ ਫੋਰਸ ਲੱਗੀ ਹੋਈ ਸੀ। ਹਾਲਾਂਕਿ ਅੱਜ ਵੀ ਪੁਲਿਸ ਫੋਰਸ ਜਿਹੜੀ ਹੈ ਯੂਨੀਵਰਸਿਟੀ ਦੇ ਵਿੱਚ ਬਰਕਰਾਰ ਹੈ, ਪਰ ਅੱਜ ਆਉਣ ਜਾਣ ਦੀ ਕੋਈ ਵੀ ਰੋਕ ਟੋਕ ਨਹੀਂ ਹੈ। ਵਿਦਿਆਰਥੀ ਜਿਹੜੇ ਨੇ ਪੂਰੀ ਤਰ੍ਹਾਂ ਜੁਟੇ ਹੋਏ ਨੇ। ਹਾਲ ਹੀ ਦੇ ਵਿੱਚ ਸੱਤ ਜਥੇਬੰਦੀ ਦੇ ਉਪ ਪ੍ਰਧਾਨ ਜਿਹੜੇ ਨੇ, ਯੂਨੀਵਰਸਿਟੀ ਦੇ ਉਪ ਪ੍ਰਧਾਨ ਅਸ਼ਮੀਤ ਸਿੰਘ ਵੀ ਇੱਥੇ ਮੌਜੂਦ ਸੀ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਭੀੜ ਹੈ ਉਹ ਜੁਟੀ ਹੋਈ ਹੈ। ਇਹ ਇੱਕ ਸੰਕੇਤਕ ਜਿਹੜਾ ਪ੍ਰਦਰਸ਼ਨ ਹੈ ਦਸ ਨਵੰਬਰ ਨੂੰ ਉਹ ਕੀਤਾ ਗਿਆ ਸੀ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਕੰਨਾਂ ਤੱਕ ਜਿਹੜੀ ਆਵਾਜ਼ ਆ ਉਹ ਪਹੁੰਚਾਈ ਜਾ ਸਕੇ। ਹਾਲਾਂਕਿ ਅੱਜ ਵੀ ਜਿਹੜਾ ਇਹ ਧਰਨਾ ਬਰਕਰਾਰ ਹੈ ਕਿਉਂਕਿ ਵਿਦਿਆਰਥੀਆਂ ਦੀ ਮੰਗ ਹੈ ਕਿ ਸੈਨੇਟ ਦੀਆਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਜਦੋਂ ਤੱਕ ਨਹੀਂ ਹੋਏਗਾ ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਿਤ ਵਿਦਿਆਰਥੀਆਂ ਨੂੰ ਵੇਖ ਸਕਦੇ ਹੋ। ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਇਹ। ਸਤਿ ਸ਼੍ਰੀ ਅਕਾਲ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੋਰਚਾ ਅੱਜ ਵੀ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੋਰਚੇ ਨੂੰ ਲੈ ਕੇ ਕੀ ਅਪਡੇਟ ਹੈ? ਅਸੀਂ ਕੱਲ ਦਸ ਨਵੰਬਰ ਦੀ ਕਾਲ ਵੇਖੀ ਕਿ ਕਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦਾ ਜਿਹੜਾ ਹਜੂਮ ਹੈ ਉਹ ਇੱਥੇ ਪਹੁੰਚਿਆ, ਲੋਕਾਂ ਨੇ ਬਹੁਤ ਸਾਥ ਦਿੱਤਾ। ਇਹ ਇਕੱਲੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਆਵਾਜ਼ ਨਹੀਂ ਹੈ, ਪੂਰੇ ਪੰਜਾਬ ਦੀ ਆਵਾਜ਼ ਬਣ ਚੁੱਕੀ ਹੈ। ਹੁਣ ਅੱਜ ਦੇ ਹਾਲਾਤ ਕੀ ਨੇ? ਕੱਲ ਵਾਲੀ ਕਾਲ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਵੱਈਆ ਹੈ?
ਦੇਖੋ, ਜਿਹੜਾ ਤੁਸੀਂ ਸਵਾਲ ਕੀਤਾ ਕਿ ਪੰਜਾਬ ਤੋਂ ਹਜੂਮ ਪਹੁੰਚਿਆ, ਇਕੱਲੇ ਪੰਜਾਬ ਤੋਂ ਹੀ ਨਹੀਂ, ਪੰਜਾਬ, ਹਰਿਆਣਾ, ਹਿਮਾਚਲ, ਜਿਹੜੇ ਵੀ ਜਾਗਦੀ ਜ਼ਮੀਰ ਵਾਲੇ ਲੋਕ ਆ, ਉਹ ਸਾਡੇ ਚਾਹੇ ਬਜ਼ੁਰਗ ਆ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਛੋਟੇ ਭੈਣ ਭਰਾ, ਚਾਹੇ ਉਹ ਇਸ ਯੂਨੀਵਰਸਿਟੀ ਤੋਂ ਪੜ੍ਹ ਕੇ ਗਏ ਆ ਜਾਂ ਉਹ ਪੜ੍ਹ ਕੇ ਨਹੀਂ ਗਏ ਜਾਂ ਹੋਰ ਜਗ੍ਹਾ ਪੜ੍ਹ ਕੇ ਉਹਨਾਂ ਨੇ ਆਪਣਾ ਭਵਿੱਖ ਸੁਧਾਰਿਆ, ਉਹ ਸਾਰੇ ਹੀ ਇੱਥੇ ਪਹੁੰਚੇ ਸਨ, ਕਿਉਂਕਿ ਇਹ ਯੂਨੀਵਰਸਿਟੀ ਪੰਜਾਬ ਦੀ ਨਹੀਂ ਆ, ਉਹਨਾਂ ਲੋਕਾਂ ਦੀ ਆ ਜੋ ਸਿੱਖਿਆ ਲੈ ਕੇ ਸੇਵਾ ਕਰਨ ਦੀ ਜਿਹੜੀ ਭਾਵਨਾ ਰੱਖਦੇ ਆ।
ਹੂੰ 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 ਹੂੰ
ਹੁਣ ਦੂਜਾ ਤੁਹਾਡਾ ਸਵਾਲ ਸੀ ਕਿ ਪ੍ਰਸ਼ਾਸਨ ਦਾ ਰਵੱਈਆ।
ਹੂੰ
ਵੇਖੋ, ਪ੍ਰਸ਼ਾਸਨ ਦਾ ਰਵੱਈਆ ਹਮੇਸ਼ਾ ਹੀ ਜਿਹੜਾ ਉਹ ਮਾੜਾ ਵਤੀਰਾ ਉਹ ਕਰਦੇ ਆ, ਕਿਉਂਕਿ ਉਹ ਤਨਖਾਹ ਲੈਂਦੇ ਆ ਸਰਕਾਰ ਕੋਲੋਂ। ਸਾਡੀ ਪ੍ਰਸ਼ਾਸਨ ਨਾਲ ਕੋਈ ਵੀ ਟਸਲਬਾਜ਼ੀ ਨਹੀਂ ਸੀ। ਜੋ ਕੱਲ ਸੈਂਟਰ ਨੇ ਉਹਨਾਂ ਨੂੰ ਹੁਕਮ ਲਾਇਆ, ਵੇਖੋ ਸਾਡੇ ਬੱਚਿਆਂ ਤੇ ਸਾਡੇ ਭੈਣ ਭਰਾਵਾਂ ਤੇ ਉਹਨਾਂ ਨੇ ਲਾਠੀ ਚਾਰਜ ਕੀਤਾ। ਈਵਨ ਕਿ ਸੂਬਾ ਸਰਕਾਰ ਦੇ ਬਿਆਨ ਸੀ ਕਿ ਸਾਡੀ ਜਿਹੜੀ ਪੁਲਿਸ ਆ ਉਹ ਇੱਥੇ ਆਉਣ ਵਾਲੇ ਲੋਕਾਂ ਨੂੰ ਨਹੀਂ ਰੋਕੂਗੀ, ਪਰ ਬਹੁਤ ਕੱਲ ਇਸ ਚੀਜ਼ ਦਾ ਦੁੱਖ ਲੱਗਾ ਕਿ ਇਹ ਸਾਡੇ ਜਿਹੜੇ ਭੈਣ ਭਰਾ ਵਾ ਉਹ ਸਿੱਖਿਆ ਦੀ ਗੱਲ ਕਰ ਰਹੇ, ਆਪਣੇ ਹੱਕਾਂ ਦੀ ਗੱਲ ਕਰ ਰਹੇ, ਆਪਣੀ ਆਉਣ ਵਾਲੀ ਜਿਹੜੀ ਆ ਜਨਰੇਸ਼ਨ ਦੇ ਚੰਗੇ ਭਵਿੱਖ ਦੀ ਗੱਲ ਕਰ ਰਹੇ, ਪਰ ਬਹੁਤ ਦੁਖਦਾਈ ਕਿ ਕੱਲ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ। ਈਵਨ ਕਿ ਜਿਹੜੇ ਇੱਥੋਂ ਦੇ ਵਿਦਿਆਰਥੀ ਸੀ ਉਹਨਾਂ ਦੇ ਕੋਲ I card ਹੋਣ ਦੇ ਬਾਵਜੂਦ ਹੀ ਉਹਨਾਂ ਨੂੰ ਦਾਖਲਾ ਨਹੀਂ ਦਿੱਤਾ ਗਿਆ।
ਹੂੰ ਅੱਜ ਮੀਟਿੰਗ ਵੀ ਹੋਈ ਸੀ ਵੱਖ-ਵੱਖ ਵਿਦਿਆਰਥੀ ਜਥੇਬੰਦੀਆਂ ਦੀ, ਉਸ ਮੀਟਿੰਗ ਦਾ ਕੀ ਸਿੱਟਾ ਨਿਕਲਿਆ, ਅਗਲੀ ਰਣਨੀਤੀ ਕੀ ਉਲੀਕੀ ਗਈ ਹੈ?
ਦੇਖੋ, ਜਿਹੜਾ ਮੀਟਿੰਗ ਦਾ ਸਿੱਟਾ ਜੀ, ਉਹ ਗੱਲ ਕਲੀਅਰ ਹੈ ਕਿ ਇਹ ਜਿਹੜਾ ਸੈਂਟਰ ਆ ਆਰ ਐਸ, ਜੋ ਇਹ ਸਾਡੇ ਤੇ ਧੱਕੇ ਨਾਲ ਜਿਹੜੇ ਇਹ ਨਵੇਂ ਜਿਹੜੇ ਕਾਨੂੰਨ ਲਾਗੂ ਕਰਨਾ ਚਾਹੁੰਦੇ ਸੀ, ਇਹਨਾਂ ਨੇ ਨੋਟੀਫਿਕੇਸ਼ਨ ਜਿਹੜਾ ਉਹ ਵਾਪਸ ਲੈ ਲਿਆ। ਉਸ ਤੋਂ ਅਗਲੀ ਸਾਡੀ ਮੰਗ ਸੀ ਇੱਥੋਂ ਦੀ ਜਿਹੜੀ ਸੈਨੇਟ ਆ, ਜਿਹੜੇ ਮੈਂਬਰ ਆ ਜਾਂ ਇੱਥੋਂ ਦੀਆਂ ਜਥੇਬੰਦੀਆਂ, ਉਹਨਾਂ ਦੀ ਮੰਗ ਸੀ ਕਿ ਜਿਹੜੇ ਸੈਨੇਟ ਦੇ ਇਲੈਕਸ਼ਨ ਆ ਉਹ ਕਰਵਾਏ ਜਾਣ।
ਹੂੰ
ਉਹਦੇ ਵਿੱਚ ਇੱਕ ਮੰਗ ਤੇ ਆ ਕਿ ਇਹ ਜਿਹੜੀ ਇਲੈਕਸ਼ਨ ਸੀ ਡੇਢ ਸਾਲ ਪਹਿਲਾਂ ਹੋਣੀ ਚਾਹੀਦੀ ਸੀ, ਉਹ ਡੇਢ ਸਾਲ ਲੰਘ ਗਿਆ। ਹੁਣ ਇਹ ਮੰਗ ਆ ਕਿ ਜਿਹੜਾ ਟਾਈਮ ਚਾਰ ਸਾਲ ਦਾ ਉਹ ਚਾਰ ਸਾਲ ਦਾ ਹੀ ਰੱਖਿਆ ਜਾਵੇ। ਜੇਕਰ ਛੱਬੀ 'ਚ ਇਲੈਕਸ਼ਨ ਕਰਵਾਉਂਦੇ ਆ ਤੇ ਉਹ ਤੀਹ ਦੀ ਟਰਨ ਤੱਕ ਹੋਵੇ, ਜਾਂ ਜੇ ਇਲੈਕਸ਼ਨ ਨਹੀਂ ਕਰਵਾਉਣਾ ਚਾਹੁੰਦੇ ਤੇ ਫਿਰ ਜਿਹੜਾ ਇਹ ਡੇਢ ਸਾਲ ਖਰਾਬ ਹੋਇਆ, ਦੋ ਸਾਲ ਹੋਰ ਦੇਣ ਤੇ ਤਕਰੀਬਨ ਜਿਹੜਾ ਇਹੋ ਜਿਹੜੀ ਚੱਲ ਰਹੀ ਆ ਸੈਨੇਟ, ਇਹਨਾਂ ਨੂੰ ਸਮਾਂ ਹੋਰ ਦਿੱਤਾ ਜਾਵੇ, ਫਿਰ ਇਲੈਕਸ਼ਨ ਅੱਗੇ ਕਰਵਾਉਣ।
ਹੂੰ ਹੂੰ
ਸੋ ਇਦਾਂ ਦੀਆਂ ਮੰਗਾਂ ਹੁਣ ਜੇ ਹੁਣ ਜਾਂ ਸਵੇਰੇ ਕਿਤੋਂ ਵੀ ਮੇਲ ਆ ਜਾਂਦੀ ਆ ਇਹਨਾਂ ਨੂੰ ਤੇ ਇਹ ਫਿਰ ਉਸ ਤੋਂ ਬਾਅਦ ਜਿਹੜਾ ਲਗਭਗ ਸਮਾਪਤੀ ਹੈ ਜੀ।
ਹੂੰ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਨੇ ਰੇਨੂ ਵਿਗ, ਉਹਨਾਂ ਦੀ ਸਟੇਟਮੈਂਟ ਸਾਹਮਣੇ ਆਈ ਸੀ। ਉਹ ਕਹਿੰਦੇ ਸੀਗੇ ਕਿ ਅਸੀਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਜਿਹੜਾ ਜਲਦੀ ਕਰਾਂਗੇ, ਉਪ ਰਾਸ਼ਟਰਪਤੀ ਨੂੰ ਪੱਤਰ ਭੇਜਿਆ ਹੋਇਆ ਹੈ, ਪਰ ਜਿਹੜੇ ਵਿਦਿਆਰਥੀ ਨੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ, ਧਰਨਾ ਪ੍ਰਦਰਸ਼ਨ ਹੈ, ਉਹ ਸਮਾਪਤ ਕਰ ਦੇਣ।
ਵੇਖੋ ਜੀ, ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਇਹ ਖੇਡਾਂ ਖੇਡਦੇ ਆ। ਪਹਿਲਾਂ ਇਹਨਾਂ ਕਾਲੇ ਕਾਨੂੰਨ ਵਾਰੀ ਵੀ ਇਹਨਾਂ ਨੇ ਖੇਡਾਂ ਖੇਡੀਆਂ, ਕਦੀ ਇਹਨਾਂ ਨੇ ਲਾਗੂ ਕਰਤੇ, ਕਦੀ ਇਹਨਾਂ ਨੇ ਕਹਿਤਾ ਜੀ ਇਹਨਾਂ ਨੂੰ ਸਮਝ ਨਹੀਂ ਆਉਂਦੀ ਕਿਸਾਨਾਂ ਨੂੰ। ਹੁਣ ਇਸ ਵਾਰੀ ਇਹਨਾਂ ਨੇ ਕੀ ਕੀਤਾ, ਇਹ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਜਿਹੜਾ ਉਹ ਖੇਡ ਰਹੇ ਆ। ਇਹ ਸਿਰਫ ਸਾਡੇ ਨਾਲ ਖੇਡਾਂ ਖੇਡ ਰਹੇ ਆ, ਸਾਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਡੇ ਇੰਨੇ ਕੁ ਸੁਹਿਰਦ ਲੋਕ ਆ।
ਹੂੰ
ਬਾਬਾ ਜੀ ਪਹੁੰਚੇ ਆ, ਮੈਂ ਜੀ ਆਇਆਂ ਨੂੰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਘੁੰਮਣ ਸਾਹਿਬ।
ਹੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਵਿਦਿਆਰਥੀਆਂ ਦੇ ਸਮਰਥਨ ਦੇ ਲਈ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ। ਜਿਸ ਤਰ੍ਹਾਂ ਅਸੀਂ ਬੀਤੇ ਦਿਨਾਂ ਦੇ ਵਿੱਚ ਦੇਖਿਆ ਕਿ ਕਲਾਕਾਰ ਭਾਈਚਾਰਾ ਹੋਵੇ ਜਾਂ ਰਾਜਨੀਤਿਕ ਲੀਡਰ ਹੋਣ ਜਾਂ ਫਿਰ ਕਿਸੇ ਵੀ ਵਰਗ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਹੋਣ, ਉਹ ਹਰ ਰੋਜ਼ ਆ ਕੇ ਵਿਦਿਆਰਥੀਆਂ ਦਾ ਸਾਥ ਦੇ ਰਹੇ ਨੇ। ਸੋ ਹੁਣ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਨੇ ਉਹ ਵਿਦਿਆਰਥੀਆਂ ਦੇ ਸਮਰਥਨ ਦੇ ਲਈ ਪਹੁੰਚੇ ਨੇ। ਲਗਾਤਾਰ ਇਹ ਧਰਨਾ ਪ੍ਰਦਰਸ਼ਨ ਇੱਕ ਨਵੰਬਰ ਤੋਂ ਚੱਲ ਰਿਹਾ ਹੈ। ਵਿਦਿਆਰਥੀ ਲਗਾਤਾਰ ਸੈਨੇਟ ਦੀਆਂ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਨੂੰ ਲੈ ਕੇ ਹੁਣ ਡਟੇ ਹੋਏ ਨੇ। ਹਾਲਾਂਕਿ ਪਹਿਲਾਂ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਸੀ, ਪਰ ਜਦੋਂ ਸਰਕਾਰ ਵੱਲੋਂ ਨੋਟੀਫਿਕੇਸ਼ਨ ਵਾਪਸ ਲਿਆ ਗਿਆ ਤਾਂ ਫਿਰ ਵੀ ਵਿਦਿਆਰਥੀਆਂ ਨੇ ਇਹ ਫੈਸਲਾ ਕੀਤਾ ਕਿ ਇਹ ਧਰਨਾ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋ ਜਾਂਦਾ। ਸੋ ਬੀਤੇ ਦਿਨੀ ਇੱਕ ਟ੍ਰੇਲਰ ਕਹਿੰਦੇ ਨੇ ਕਿ ਵਿਖਾਇਆ ਗਿਆ ਸੀ, ਯੂਨੀਵਰਸਿਟੀ ਪ੍ਰਸ਼ਾਸਨ ਹੋਵੇ ਭਾਵੇਂ ਉਹ ਕੇਂਦਰ ਸਰਕਾਰ ਹੋਵੇ ਜਾਂ ਜਿੰਨੇ ਵੀ ਯੂਨੀਵਰਸਿਟੀ ਨੂੰ ਚਲਾਉਣ ਵਾਲੇ ਲੋਕ ਹੋਣ, ਉਹਨਾਂ ਨੂੰ ਇੱਕ ਟ੍ਰੇਲਰ ਦਿਖਾਇਆ ਗਿਆ ਸੀ ਦਸ ਨਵੰਬਰ ਦੇ ਜ਼ਰੀਏ ਕਿ ਅਸੀਂ ਕਮਜ਼ੋਰ ਨਹੀਂ ਆ, ਅਸੀਂ ਪੰਜਾਬੀ ਲੋਕ ਆ। ਜਦੋਂ ਸਾਡੇ ਉੱਤੇ ਭੀੜ ਬਣਦੀ ਹੈ ਜਾਂ ਵਿਪਤਾ ਪੈਂਦੀ ਹੈ ਤਾਂ ਅਸੀਂ ਉਸ ਵੇਲੇ ਅੱਗੇ ਹੁੰਦੇ ਆ। ਸੋ ਹੋਰ ਵੀ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦਿਖਾਉਂਦੇ ਆ। ਲਗਾਤਾਰ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਅਸੀਂ ਜੁਟੇ ਹੋਏ ਆ।